ਸਾਰੇ ਬੱਚੇ ਜਿਵੇਂ ਹੈਗੇ ਸਕੂਲੋਂ ਹੁਣ ਛੁੱਟੀਆਂ ਹੋਈਆਂ, ਇਹਨਾਂ ਨੂੰ ਤਾਂ ਘਰੇ ਬਹਿਣ ਦਾ ਸੀਗਾ, ਸ- ਬੈਠਣਾ ਚਾਹੀਦਾ ਸੀ।
ਕੰਮ ਹੀ ਹੈ ਨਹੀਂ ਬਾਈ ਜੀ ਸਾਨੂੰ, ਕੀ ਕਰੇ, ਮਿਹਨਤ ਤਾਂ ਕਰਨੀ ਪਊਗੀ ਸਾਨੂੰ।
ਜੀ।
ਬੱਚੇ ਹੀ ਪਾਲਣੇ ਆ, ਇਹਨਾਂ ਦੀ ਪੜ੍ਹਾਈ ਦਾ ਖਰਚਾ ਵੀ।
ਜੀ। ਕਿੰਨੇ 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 ਕੁ ਪੈਸੇ ਬਣ ਜਾਂਦੇ ਸ਼ਾਮ ਤੱਕ?
ਬਸ ਹਿਸਾਬ ਜੇ ਤੇ ਬਣ ਜਾਂਦੀ ਦਿਹਾੜੀ, ਤਿੰਨ ਚਾਰ ਸੌ ਬਣ ਹੀ ਜਾਂਦਾ ਥੋੜਾ।
ਝੋਨੇ ਤੋਂ ਬਾਅਦ ਕੀ ਕਰੋਗੇ ਜੇ ਝੋਨਾ
ਵਿਹਲੇ ਆ ਬਾਈ ਜੀ, ਫਿਰ ਤਾਂ ਵਿਹਲੇ।
ਕੋਈ ਮਨਰੇਗਾ ਦਾ ਕੰਮ?
ਵੀ ਬਸ ਥੋੜੇ ਚਿਰ ਚੱਲਦਾ ਬਸ।
ਬਸ ਰੋਜ਼ ਸਾਨੂੰ ਧਰਨੇ ਲਾ ਲਾ ਕੇ ਜੀ ਪੈਸੇ ਪਵਾਉਣੇ ਪੈਂਦੇ ਆ ਤੇ ਕੰਮ ਚਲਾਉਣਾ ਪੈਂਦਾ, ਉਹ ਦੇ ਕੇ ਚਲਾਉਂਦੀ ਨਹੀਂ ਜੀ ਉਹ।
ਕਹਿੰਦੇ ਵੀ ਜਿਹੜੀ ਇਹਦੀ ਵਜਾਂ ਦਾ ਮਸ਼ੀਨਾਂ ਰਾਹੀਂ ਹੋਊਗੀ, ਉਸ ਨੂੰ ਕਿਵੇਂ ਦੇਖਦੇ ਹੋ?
ਮਸ਼ੀਨਾਂ ਰਾਹੀਂ ਬਿਜਾਈ ਆ, ਬਿਜਾਈ ਦਾ ਉਹਨਾਂ ਦੇ ਪੰਦਰਾਂ ਸੌ ਜਿਹੜੇ ਲੋਕ ਬੀਜਦੇ ਆ, ਉਹ ਕਿੱਲਾ ਬੀਜ ਕੇ ਪੰਦਰਾਂ ਕਿੱਲੇ ਲਿਖਾ ਦਿੰਦੇ ਆ ਤੇ ਸਾਨੂੰ ਤਾਂ ਉਹ ਉਹਦਾ ਨਹੀਂ ਕੋਈ ਮਿਲਦਾਗਾ। ਉਹ ਲਵਾਈ ਤਾਂ ਸਾਨੂੰ ਵੀ ਲਵਾਈ ਤਾਂ ਸਾਨੂੰ ਵੀ ਚਾਹੀਦੀ ਹੈ ਨਾ ਉਹਦੀ।
ਗਰੀਬ ਨੂੰ ਪੁੱਛਦਾ ਨਹੀਂ, ਉਦੋਂ ਆਉਂਦਾ ਬਾਈ ਵੋਟਾਂ ਲੈਣ, ਮੁੜ ਕੇ ਤਾਂ ਨਿੱਤ ਆਉਂਦੇ ਆ ਤੇ ਮੁੜ ਕੇ ਕੋਈ ਪੁੱਛਦਾ ਨਹੀਂ ਵੋਟਾਂ ਲੈ ਕੇ ਆ। ਹੁਣ ਨਾ ਭਗਵੰਤ ਮਾਨ ਆ ਕੇ ਤਿੰਨ ਸਾਲ ਹੋ ਗਏ ਤੇ ਪਿੰਡ ਦੇ ਵਿੱਚ, ਹੁਣ ਕੋਈ ਉਹਦਾ ਬੰਦਾ ਵੀ ਨਹੀਂ ਆਉਂਦਾ ਗਾ। ਹਾਂ।
ਉਹ ਕਹਿੰਦੀ ਜੀ ਅਸੀਂ ਮਜ਼ਦੂਰ ਦੇ ਬੱਚਿਆਂ ਦੇ ਖਾਤੇ ਵਿੱਚ ਇੰਨੇ ਪੈਸੇ ਪਾ ਚੁੱਕੇ ਹਾਂ, ਪਰ ਉਹ ਫਿਰ ਵੀ ਨਹੀਂ ਪਾਏ ਉਹਨਾਂ ਨੇ। ਇਕੱਲੇ ਚਿੱਟੇ ਕਾਗਜ਼ 'ਚ ਵਿਖਾ ਦਿੰਦੇ ਆ ਅਸੀਂ ਇੰਨੇ ਪੈਸੇ ਪਾ ਤੇ, ਤੇ ਉਹ ਨਹੀਂ ਪਹੁੰਚੇ ਹਜੇ ਤੱਕ। ਇਹਨਾਂ ਦੀ ਮਾਰਚ ਮਹੀਨੇ 'ਚ ਸਰਕਾਰ ਬਣ ਗਈ ਸੀ। ਇਹਨਾਂ ਨੇ ਵਾਅਦੇ ਤਾਂ ਬਹੁਤ ਵੱਡੇ ਵੱਡੇ ਕੀਤੇ ਆ, ਪਰ ਵਾਅਦਿਆਂ ਤੇ ਉਤਰ ਨਹੀਂ ਸਕੇ।
ਤੇ ਜਿਹੜਾ ਰਾਖਵਾਂ ਕੋਟਾ ਤੁਹਾਡੇ ਲਈ ਤਾਂ ਨੌਕਰੀਆਂ ਬਹੁਤ ਆ, ਤੁਸੀਂ ਕਿਉਂ ਝੋਨੇ ਦੇ ਵਿੱਚ ਪੈਰ ਗਾਲੀ ਜਾਂਦੇ ਹੋ?
ਉਹ ਦੇ ਨਹੀਂ ਰਹੇ, ਅਸੀਂ ਕਰ ਸਕਦੇ ਹਾਂ, ਫਿਰ ਸਾਨੂੰ ਤਾਂ ਦਿਹਾੜੀ ਕਰਨੀ ਪਊਗੀ।
ਵੀ ਜਿਨ੍ਹਾਂ ਨੂੰ ਕੋਈ ਸਾਡਾ ਰਾਕਬਾ ਕੋਟਾ ਚੰਗਾ ਲੱਗਦਾ, ਉਹਨੂੰ ਇਹ ਲੱਗਦਾ ਵੀ ਰਾਕਬਾ ਕੋਟਾ ਇਹਨਾਂ ਕੋਲ ਆਉਂਦਾ, ਉਹ ਰੱਖ ਲੈਣ, ਸਾਡੀ ਜਗ੍ਹਾ ਤੇ ਆਉਣ ਇੱਥੇ, ਪਤਾ ਲੱਗ ਜੂ ਰਕਬੇ ਕੋਟੇ ਦਾ।
ਹੁਣ ਇਹ ਗੱਲ ਵੀ ਸਾਡਾ ਹਜ਼ਾਰ ਹਜ਼ਾਰ ਰੁਪਇਆ ਦੇ ਦਿਓ।
ਕੋਈ ਨਹੀਂ ਆਉਂਦਾ ਜੀ, ਵੋਟਾਂ ਲੈ ਕੇ ਮੁੜ ਕੇ ਜਾ ਵੜਦੇ ਮੁੜ ਕੇ।
ਵੋਟਾਂ ਵੇਲੇ ਆਉਂਦੇ, ਉਸ ਤੋਂ ਬਾਅਦ ਨਹੀਂ ਆਉਂਦੇ।
ਕੋਈ ਨਹੀਂ ਆਉਂਦੇ।
ਕੋਈ ਨਹੀਂ ਮਿਲਦਾ।
ਕੀ ਲੱਗਦਾ ਹੈ ਸਰਕਾਰ, ਇਹ ਸਰਕਾਰ ਦਾ ਪ੍ਰਭਾਵ ਕਿਵੇਂ ਲੱਗਦਾ?
ਇਹ ਸਰਕਾਰ ਜੀ ਮਜ਼ਦੂਰ ਲਈ ਤਾਂ ਮਾੜੀ ਹੈ ਜੀ, ਇਹਨਾਂ ਨੇ ਕੋਈ ਵੀ ਕੰਮ ਨਹੀਂ ਕੀਤਾ ਜੀ ਸਰਕਾਰ ਨੇ।
ਝੋਨਾ ਕਹਿੰਦੇ ਜਿਵੇਂ ਪਾਣੀ ਦੀ ਬਰਬਾਦੀ ਹੁੰਦੀ ਹੈ, ਬਿਜਲੀ ਦੀ ਬਰਬਾਦੀ ਹੁੰਦੀ ਹੈ, ਕਹਿੰਦੇ ਵੀ ਜਿਹੜੀ ਇਹਦੀ ਵਜਾਂ ਦਾ ਮਸ਼ੀਨਾਂ ਰਾਹੀਂ ਹੋਊਗੀ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮਸ਼ੀਨਾਂ ਰਾਹੀਂ ਬਿਜਾਈ ਆ, ਬਿਜਾਈ ਦਾ ਉਹਨਾਂ ਦੇ ਪੰਦਰਾਂ ਸੌ ਜਿਹੜੇ ਲੋਕ ਬੀਜਦੇ ਆ, ਉਹ ਕਿੱਲਾ ਬੀਜ ਕੇ ਪੰਦਰਾਂ ਕਿੱਲੇ ਲਿਖਾ ਦਿੰਦੇ ਆ ਤੇ ਸਾਨੂੰ ਤਾਂ ਉਹ ਉਹਦਾ ਨਹੀਂ ਕੋਈ ਮਿਲਦਾਗਾ। ਉਹ ਲਵਾਈ ਤਾਂ ਸਾਨੂੰ ਵੀ ਲਵਾਈ ਤਾਂ ਸਾਨੂੰ ਵੀ ਚਾਹੀਦੀ ਹੈ ਨਾ ਉਹਦੀ।
ਵੋਟਾਂ ਤਾਂ ਗਰੀਬਾਂ ਨੇ ਪਾਈਆਂ ਨਾ ਗਰੀਬਾਂ ਨੇ ਵੀ।
ਲਵਾਈ ਤਾਂ ਜਾਂਦੀ ਹੈ ਨਾ ਉਹਦੀ। ਉਹ ਲਵਾਈ ਸਾਨੂੰ ਵੀ ਚਾਹੀਦੀ ਹੈ, ਸਾਨੂੰ ਕੋਈ ਦਿੰਦਾ ਹੀ ਨਹੀਂ ਉਹਦਾ ਕੁਝ।
ਕਿਵੇਂ ਤੁਸੀਂ?
ਮਤਲਬ ਗਰੀਬਾਂ ਨੇ ਵੋਟਾਂ ਪਾਈਆਂ, ਗਰੀਬਾਂ ਤੇ ਵੀ ਸੋਚਣਾ ਚਾ- ਚਾਹੀਦਾ ਨਾ ਇਹ ਚੀਜ਼ ਵੀ ਇਨਸਾਨ ਇਨਸਾਨ ਆ ਗਰੀਬ ਵੀ।
ਇਹ ਆ ਸਾਡੇ ਨਾਲ ਝਾਕਦੇ ਨਹੀਂ, ਗਰੀਬ ਨੇ ਤਾਂ ਕੋਈ ਨਹੀਂ ਝਾਕਦਾ ਹੈਗਾ।
ਗਰੀਬ ਨੂੰ ਪੁੱਛਦਾ ਨਹੀਂ, ਉਦੋਂ ਆਉਂਦਾ ਬਾਈ ਵੋਟਾਂ ਲੈਣ, ਮੁੜ ਕੇ ਤਾਂ ਨਿੱਤ ਆਉਂਦੇ ਆ ਤੇ ਮੁੜ ਕੇ ਕੋਈ ਪੁੱਛਦਾ ਨਹੀਂ ਵੋਟਾਂ ਲੈ ਕੇ ਆ। ਹੁਣ ਨਾ ਭਗਵੰਤ ਮਾਨ ਆ ਕੇ ਤਿੰਨ ਸਾਲ ਹੋ ਗਏ ਤੇ ਪਿੰਡ ਦੇ ਵਿੱਚ, ਹੁਣ ਕੋਈ ਉਹਦਾ ਬੰਦਾ ਵੀ ਨਹੀਂ ਆਉਂਦਾ ਗਾ।
ਕਹਿੰਦੇ ਸੀ ਆਮ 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 ਆਦਮੀ ਤੋਂ ਚੱਲੂਗੀ ਸਰਕਾਰ।
ਹਾਂ, ਤੇ ਹੁਣ ਤਾਂ
ਇੱਧਰ ਆ ਜੀ। ਆ ਸਾਡੇ ਨਾਲ ਬੱਚੇ ਆ ਜਿਹੜੇ ਸਕੂਲ ਦੇ ਬੱਚੇ ਆ, ਛੁੱਟੀਆਂ ਮਿਲ ਗਈਆਂ, ਛੁੱਟੀਆਂ ਦੇ ਵਿੱਚ ਜਿਹੜਾ ਹੈਗਾ ਅ, ਪਰਿਵਾਰ ਨੂੰ ਸਹਾਰਾ ਲਾਉਂਦੇ ਆ, ਕਹਿੰਦੇ ਵੀ ਅਸੀਂ ਝੋਨਾ ਲਾ ਲਗੇ। ਤਾਂ ਕਿਹੜੀ ਕਲਾਸ 'ਚ ਪੜ੍ਹਦਾ?
ਮੈंने ਪਲੱਸ ਟੂ ਕਲੀਅਰ ਆ।
ਪਲੱਸ ਟੂ ਕਲੀਅਰ, ਅੱਗੇ ਕੀ ਕਰਨਾ?
ਅੱਗੇ ਕੰਪਿਊਟਰ ਕੋਰਸ ਕਰਨਾ।
ਕੰਪਿਊਟਰ ਕਰਕੇ ਹੀ ਕਰਨਾ?
ਬੀਏ।
ਬੀਏ ਕਰਕੇ ਨਾਲ ਨਾਲ ਕਰੇਂਗੇ ਪਲੱਸ ਟੂ ਨਾਲ ਕੁਛ?
ਹਾਂਜੀ, ਕਰਨ ਦਾ ਇਰਾਦਾ ਤਾਂ ਹੈ ਵੈਸੇ, ਪਰ ਮਹਿੰਗਾਈ ਇੰਨੀ ਹੈ, ਪੈਸੇ ਪੜ੍ਹਾਈ ਦਾ ਖਰਚਾ ਬਹੁਤ ਹੋ ਜਾਂਦਾ।
ਕੀ ਬਣਨਾ ਚਾਹੁੰਦੇ ਆ?
ਚਾਰ ਪੰਜ ਭੈਣਾਂ ਜੀ ਇਹ।
ਜੋ ਵੀ ਨੌਕਰੀ ਮਿਲ ਜੇ ਵਧੀਆ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਛੇ ਭੈਣਾਂ, ਸੱਤਵਾਂ ਭਰਾ।
ਛੇ ਭੈਣਾਂ, ਸੱਤਵਾਂ ਭਰਾ।
ਹਾਂਜੀ।
ਤੇ ਫਿਰ ਕੰਮ ਸਾਰੇ ਹੀ ਕਰਦੇ ਆ?
ਸਾਰੇ ਹੀ ਕਰਦੇ ਆ ਜੀ।
ਤੇ ਮੰਮੀ ਪਾਪਾ?
ਮੰਮੀ ਪਾਪਾ ਵੀ ਕਰਦੇ ਨਾਲ।
ਨਾਲ ਕਰਦੇ ਆ। ਕਹਿੰਦੇ ਜਿਹੜਾ ਰਾਖਵਾਂ ਕੋਟਾ ਤੁਹਾਡੇ ਲਈ ਤਾਂ ਨੌਕਰੀਆਂ ਬਹੁਤ ਆ, ਤੁਸੀਂ ਕਿਉਂ ਝੋਨੇ ਦੇ ਵਿੱਚ ਪੈਰ ਗਾਲੀ ਜਾਂਦੇ ਹੋ?
ਉਹ ਦੇ ਨਹੀਂ ਰਹੇ, ਅਸੀਂ ਕੀ ਕਰ ਸਕਦੇ ਹੁਣ ਫਿਰ? ਸਾਨੂੰ ਤਾਂ ਦਿਹਾੜੀ ਕਰਨੀ ਪਊਗੀ।
ਦਿਹਾੜੀ ਕਰਨੀ ਪਊਗੀ।
ਕੁਛ ਨਹੀਂ ਦਿੰਦੇ, ਸਾਡਾ ਸਕਾਲਰਸ਼ਿਪ ਵੀ ਨਹੀਂ ਦਿੰਦੇ।
ਆਜੋ ਉਰੇ, ਆਜੋ ਨੇੜੇ।
ਜੀ ਮੈਂ ਐਸਾ ਹੀ ਕਹਿੰਦੇ ਆ ਵੀ ਜਿਨ੍ਹਾਂ ਨੂੰ ਕੋਈ ਸਾਡਾ ਰਕਬਾ ਕੋਟਾ ਚੰਗਾ ਲੱਗਦਾ, ਉਹਨੂੰ ਇਹ ਲੱਗਦਾ ਵੀ ਰਕਬਾ ਕੋਟਾ ਇਹਨਾਂ ਕੋਲੇ ਆਉਂਦਾ, ਉਹ ਰੱਖ ਲੈਣ, ਸਾਡੀ ਜਗ੍ਹਾ ਤੇ ਆਉਣ ਇੱਥੇ, ਪਤਾ ਲੱਗ ਜੂ ਰਕਬੇ ਕੋਟੇ ਦਾ।
ਬਈ ਚਲੇ ਇਹਨਾਂ ਦਾ ਜਵਾਕੜੀਆਂ ਦਾ ਨਹੀਂ ਪਤਾ, ਛੇ ਭੈਣਾਂ, ਪਿਓ ਇਹਨਾਂ ਨੂੰ ਪੜਾਊਗਾ ਕਿ ਨੌਕਰੀਆਂ ਤੇ ਲਾਊਗਾ ਕਿ ਇਹਨਾਂ ਦਾ ਵਿਆਹ ਕਰੂਗਾ?
ਜੀ। ਠੀਕ ਹੈ, ਠੀਕ ਹੈ ਜੀ। ਵੀ ਹੁਣੇ ਤੋਂ ਹੀ ਤੁਹਾਨੂੰ ਫਿਰ ਇੰਨਾ ਬੋਝ ਪੈ ਗਿਆ?
ਹਾਂਜੀ, ਉਹ ਤਾਂ ਪੈਣਾ ਹੀ ਸੀਗਾ ਫਿਰ, ਸਕਾਲਰਸ਼ਿਪ ਵੀ ਨਹੀਂ ਦਿੰਦੇ ਪਏ ਸਾਨੂੰ ਤਾਂ।
ਕਿੰਨਾ ਟਾਈਮ ਹੋ ਗਿਆ ਸਕਾਲਰਸ਼ਿਪ ਬੰਦ ਹੋਈ ਨੂੰ?
ਦੋ।
ਇੱਧਰ ਆ ਪੁੱਤ, ਉਰੇ ਆ। ਆ ਜਾ, ਆ ਜਾ, ਆ ਜਾ। ਕਿੰਨਾ ਟਾਈਮ ਹੋ ਗਿਆ?
ਤਿੰਨ ਸਾਲ ਹੋ ਗਏ। ਸਿਸਟਰ ਹੈ।
ਭੈਣਾਂ ਦੋਨੇ?
ਹਾਂਜੀ।
ਸਰਕਾਰ ਨੂੰ ਕਿਵੇਂ ਦੇਖਦੇ ਹੋ ਹੁਣ ਵਾਲੀ ਨੂੰ? ਪਹਿਲਾਂ ਵਾਲੀਆਂ ਸਰਕਾਰਾਂ ਤੇ ਹੁਣ ਦਾ ਕੀ ਫਰਕ ਆ?
ਬਹੁਤ ਜ਼ਿਆਦਾ ਫਰਕ ਹੈਗਾ। ਪਹਿਲਾਂ ਚੱਲ ਥੋੜਾ ਮੋਟਾ ਦਿੰਦੇ ਹੈਗੇ ਸੀ ਤੇ ਹੁਣ ਬਿਲਕੁਲ ਨਹੀਂ ਦੇਣਾ ਦਿੰਦੇ ਹੈਗੇ ਉਹ।
ਅੱਛਾ।
ਹੁਣ ਤਾਂ ਜੇ ਥੋੜ੍ਹੀ ਮੋਟੀ ਫੀਸ ਆਉਂਦੀ ਸੀ, ਉਹ ਵੀ ਬੰਦ ਕਰ ਦਿੱਤੀ ਹੈਗੀ ਆ।
ਜੀ।
ਤੇ ਖਰਚਾ ਬਹੁਤ ਜ਼ਿਆਦਾ ਆ ਪੜ੍ਹਾਈ ਦਾ, ਕਾਪੀ ਦੇਖ ਲਓ, ਕਿਤਾਬਾਂ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ ਆ ਤੇ ਫੀਸ ਵੀ ਬਹੁਤ ਜ਼ਿਆਦਾ ਲੈਂਦੇ ਨੇ ਸਕੂਲ ਵਾਲੇ ਵੀ।
ਜੀ।
ਤੇ ਫੀਸ ਕਰਕੇ ਲੱਗ ਵੀ ਨਹੀਂ ਪਾਉਂਦੇ ਕਈ ਬੱਚੇ, ਪੰਦਰਾਂ ਪੰਦਰਾਂ ਸੌ ਰੁਪਏ ਲੈਂਦੇ ਨੇ ਪਲੱਸ ਟੂ ਵਾਸਤੇ, ਫਿਰ ਲੱਗ ਨਹੀਂ ਪਾਉਂਦੇ ਕਈ, ਤਾਂ ਪੜ੍ਹਾਈਆਂ ਹੀ ਖਰਾਬ ਹੋ ਜਾਂਦੀਆਂ।
ਹੂੰ ਅ, ਤੁ- ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਮੈਂ ਕਹਿਣਾ ਚਾਹਣਾ ਐਸੇ ਤਰ੍ਹਾਂ ਪੰਜਾਬ ਸਰਕਾਰ ਤੱਕ ਮੇਰੀ ਆਵਾਜ਼ ਪਹੁੰਚੇ, ਕਿਉਂਕਿ ਜਿਹੜੇ ਕੈਬਨਿਟ ਮੰਤਰੀ ਆ ਮਲੋਟ ਤੋਂ ਬਲਜਿੰਦਰ ਕੌਰ ਜੀ, ਉਹ ਕਹਿੰਦੀ ਜੀ ਅਸੀਂ ਮਜ਼ਦੂਰ ਦੇ ਬੱਚਿਆਂ ਦੇ ਖਾਤੇ ਵਿੱਚ ਇੰਨੇ ਪੈਸੇ ਪਾ ਚੁੱਕੇ ਹਾਂ, ਪਰ ਉਹ ਫਿਰ ਵੀ ਨਹੀਂ ਪਾਏ ਉਹਨਾਂ ਨੇ।
ਜੀ। ਜੀ। ਜੀ।
ਇਕੱਲੇ ਚਿੱਟੇ ਕਾਗਜ਼ 'ਚ ਵਿਖਾ ਦਿੰਦੇ ਆ, ਅਸੀਂ ਇੰਨੇ ਪੈਸੇ ਪਾਤੇ ਤੇ ਉਹ ਨਹੀਂ ਪਹੁੰਚੇ ਹਜੇ ਤੱਕ ਜੀ।
ਹੂੰ ਨਹੀਂ, ਇੱਕ ਚੌਂਤੀ ਐਮਐਲਏ ਵੀ ਦਿੱਤੇ ਆ ਸਰਕਾਰ ਨੂੰ, ਬਾਨਵੇਂ ਐਮਐਲਏ ਸਰਕਾਰ ਨੂੰ ਜਿਹਦੇ ਚੌਂਤੀ ਐਮਐਲਏ ਆਪਣੇ ਕਹਿੰਦੇ ਐਸਸੀ ਸਮਾਜ ਦੇ, ਤੁਹਾਡੇ ਐਸਸੀ ਸਮਾਜ ਦੇ ਬੈਠੇ, ਉਹ ਨਹੀਂ ਕਹਿੰਦੇ ਕੁਝ?
ਨਹੀਂ ਸਰ, ਹੁਣ ਤੁਸੀਂ ਵੇਖ ਲਓ ਦੋ ਹਜ਼ਾਰ ਬਾਈ ਚ ਬਣੀ ਇਹਨਾਂ ਦੀ ਸਰਕਾਰ, ਇੱਧਰ ਸ੍ਰੀ ਮੁਕਤਸਰ ਸਾਹਿਬ ਤੇ ਗਿੱਦੜਬਾਹਾ ਹਲਕੇ 'ਚ ਹਜੇ ਤੱਕ ਕੋਈ ਵੀ ਨਹੀਂ ਆਇਆ ਜੀ ਹਜੇ ਤੱਕ, ਨਾ ਕੋਈ ਮੰਤਰੀ ਆਇਆ, ਨਾ ਕੋਈ ਸਟੇਟ ਲੈਵਲ ਤੋਂ ਮੰਤਰੀ ਆਇਆ ਜੀ।
ਤੁਸੀਂ ਕਿਹੜੀ ਕਲਾਸ ਕੀਤੀ ਹੈ?
ਮੈਂ ਪਲੱਸ ਟੂ ਕੀਤੀ ਹੈ ਜੀ ਦੋ ਹਜ਼ਾਰ ਬਾਈ ਚ ਜੀ।
ਓਕੇ।
ਉਹਨੂੰ ਇਹਨਾਂ ਦੀ ਮਾਰਚ ਮਹੀਨੇ 'ਚ ਸਰਕਾਰ ਬਣ ਗਈ ਸੀ ਜੀ।
ਹੂੰ।
ਇਹਨਾਂ ਨੇ ਵਾਅਦੇ ਤਾਂ ਬਹੁਤ ਵੱਡੇ ਵੱਡੇ ਕੀਤੇ ਆ, ਪਰ ਵਾਅਦਿਆਂ ਤੇ ਉਤਰ ਨਹੀਂ ਸਕੇ।
ਜੀ।
ਮੈਂ ਇੱਕ ਕੇਂਦਰ ਸਰਕਾਰ ਨੂੰ ਬੇਨਤੀ ਕਰਨਾ ਚਾਹਣਾ, ਉਹਨਾਂ ਦਾ ਕੋਈ ਕੈਬਨਿਟ ਮੰਤਰੀ ਆਵੇ ਤੇ ਅਤੇ ਮਜ਼ਦੂਰਾਂ ਦੀ ਗੱਲ ਸੁਣੀ ਜਾਵੇ।
ਜੀ।
ਹਾਂਜੀ ਸਰ।
ਵੀ ਸਾਰੇ ਬੱਚੇ ਜਿਵੇਂ ਹੈਗੇ ਸਕੂਲੋਂ ਹੁਣ ਛੁੱਟੀਆਂ ਹੋਈਆਂ, ਇਹਨਾਂ ਨੂੰ ਤਾਂ ਘਰੇ ਬਹਿਣ ਦਾ ਸੀਗਾ, ਸ- ਬੈਠਣਾ ਚਾਹੀਦਾ ਸੀਗਾ।
ਕੰਮ ਹੀ ਹੈ ਨਹੀਂ ਬਾਈ ਜੀ ਸਾਨੂੰ ਕੋਈ, ਫਿਰ ਮਿਹਨਤ ਤਾਂ ਕਰਨੀ ਪਊਗੀ ਸਾਨੂੰ।
ਜੀ।
ਬੱਚੇ ਹੀ ਪਾਲਣੇ ਆ।
ਜੀ।
ਇਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਹੈ।
ਕਿੰਨੇ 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 ਕੁ ਪੈਸੇ ਬਣ ਜਾਂਦੇ ਸ਼ਾਮ ਤੱਕ ਤੁਹਾਨੂੰ?
ਬਸ ਹਿਸਾਬ ਜੇ ਤੇ ਬਣ ਜਾਂਦੀ ਦਿਹਾੜੀ, ਤਿੰਨ ਚਾਰ ਸੌ ਬਣ ਹੀ ਜਾਂਦਾ ਚਲੋ ਵੀ।
ਝੋਨੇ ਤੋਂ ਬਾਅਦ ਕੀ ਕਰੋਗੇ ਜੇ ਝੋਨਾ ਲੱਗਦਾ?
ਵਿਹਲੇ ਆ ਬਾਈ ਜੀ, ਫਿਰ ਤਾਂ ਵਿਹਲੇ ਬਸ।
ਕੋਈ ਮਨਰੇਗਾ ਦਾ ਕੰਮ?
ਨਾ ਜੀ, ਉਹ ਵੀ ਬਸ ਥੋੜਾ ਚਿਰ ਹੀ ਚੱਲਦਾ ਬਸ।
ਮਸਾਂ ਰੋਜ਼ ਤੁਹਾਨੂੰ ਧਰਨੇ ਲਾ ਲਾ ਕੇ ਜੀ ਪੈਸੇ ਪਵਾਉਣੇ ਪੈਂਦੇ ਆ ਤੇ ਕੰਮ ਚਲਾਉਣਾ ਪੈਂਦਾ, ਉਹ ਦੇ ਕੇ ਚਲਾਉਂਦੀ ਨਹੀਂ ਜੀ ਉਹ।
ਮ- ਮਾਤਾ ਜੀ ਹੋਇਓ ਇੱਧਰ ਮਾੜਾ ਜਿਹਾ ਭੈਣ ਜੀ। ਇੱਕ ਹਜ਼ਾਰ ਹਜ਼ਾਰ ਰੁਪਈਆ ਕਹਿੰਦੀ ਸਰਕਾਰ, ਹਜ਼ਾਰ ਹਜ਼ਾਰ ਰੁਪਈਆ ਆ ਗਿਆ ਨਵੀਂ ਸਰਕਾਰ।
ਕੁਛ ਨਹੀਂ ਦਿੱਤਾ ਵੀਰੇ।
ਕੋਈ ਹੈ ਆਸ?
ਆਸ ਕਾਦੀ, ਜਦ ਦੇਣਾ ਸੀ ਤਾਂ ਦੇ ਦਿੰਦੇ ਪਹਿਲਾਂ ਹੀ, ਹੁਣ ਆਸ ਕਾਦੀ ਰਹਿ ਗਈ।
ਨਹੀਂ, ਹੁਣ ਤਾਂ ਸਰਕਾਰ ਦਾ ਸਾਲ ਅ, ਡੇਢ ਸਾਲ ਰਹਿ ਗਿਆ ਤਕਰੀਬਨ, ਦੋ ਕੁ ਸਾਲ।
ਜਦੋਂ ਇੰਨੇ ਚਰਚ ਨਹੀਂ ਦੇ ਸਕੇ ਸਰ, ਹੁਣ ਕੀ ਦੇ ਦੇਣਗੇ ਉਹ?
ਆਸ ਖਤਮ ਹੋ ਗਈ?
ਜਦੋਂ ਦੇਣਗੇ।
ਜਦੋਂ ਦੇਣਗੇ ਉਦੋਂ ਪਤਾ ਲੱਗੂਗਾ, ਕੁਛ ਨਹੀਂ ਦਿੰਦੇ।
ਅੱਛਾ, ਹਾਲੇ ਦਿੱਤਾ ਨਹੀਂ ਕੋਈ।
ਜੇ ਉਹ ਇੰਨਾ ਹੀ ਕੁਝ ਦਿੰਦੇ ਹੁਣ ਤੇ ਫਿਰ ਸਾਨੂੰ ਆ ਭੁਰਾ ਭੁਰਾ ਬੱਚੇ ਲੈ ਕੇ ਕਿਉਂ ਪਨੀਰੀਆਂ ਦੇ ਵਿੱਚ ਫਿਰਨਾ ਪਵੇ।
ਪੈਨਸ਼ਨ ਪਿੱਛੇ ਇੱਕ ਇਕੱਤੀ ਦੀ ਕਰੀ ਆ ਵੀ ਇਹ ਪਿਛਲੇ ਇਕੱਤੀ ਨੂੰ ਅਸੀਂ ਪੱਚੀ ਸੌ ਪਾਵਾਂਗੇ ਤੇ ਕੋਈ ਉਹ ਨਹੀਂ ਆਈ ਕੋਈ।
ਪੈਨਸ਼ਨ ਵੀ ਨਹੀਂ ਆਈ?
ਪੈਨਸ਼ਨ ਵੀ ਨਹੀਂ ਆਈ ਕਿਸੇ ਦੀ। ਇੱਕ ਦੋ ਨੂੰ ਤਾਂ ਪਾਉਂਦੇ ਸੀ ਤੇ ਹੁਣ ਉਹ ਕਾਂ- ਹੁਣ ਅਠਾਈ ਉਨੱਤੀ ਨੂੰ ਪਾਉਣ ਲੱਗ ਪਏ, ਮਹੀਨਾ ਉਹ ਸਿੱਧਾ ਹੀ ਲੈ ਗਏ।
ਭੈਣ ਜੀ, ਤੁਸੀਂ ਫਿਰ ਜਦੋਂ ਇਹਨਾਂ ਦੇ ਐਮਐਲਏ ਆਉਂਦੇ, ਐਮਐਲਏ ਨੂੰ ਆਖੋ ਨਾ ਇਹ ਗੱਲ ਵੀ ਸਾਡਾ ਹਜ਼ਾਰ ਹਜ਼ਾਰ ਰੁਪਈਆ ਦੇ ਦਿਓ।
ਕੋਈ ਨਹੀਂ ਆਉਂਦਾ ਜੀ, ਵੋਟਾਂ ਲੈ ਕੇ ਮੁੜ ਕੇ ਜਾ ਵੜਦੇ, ਮੁੜ ਕੇ ਕੋਈ ਨਹੀਂ ਆਉਂਦਾ।
ਵੋਟਾਂ ਵੇਲੇ ਆਉਂਦੇ, ਉਸ ਤੋਂ ਬਾਅਦ ਨਹੀਂ ਆਉਂਦੇ।
ਕੋਈ ਨਹੀਂ ਆਉਂਦੇ ਉਸ ਤੋਂ ਬਾਅਦ?
ਕੋਈ ਨਹੀਂ ਮਿਲਦਾ।
ਕਿਵੇਂ ਲੱਗਦਾ ਇਹ ਸਰਕਾਰ, ਇਹ ਸਰਕਾਰ ਦਾ ਪ੍ਰਭਾਵ ਕਿਵੇਂ ਲੱਗਦਾ?
ਇਹ ਸਰਕਾਰ ਜੀ ਮਜ਼ਦੂਰ ਲਈ ਤਾਂ ਮਾੜੀ ਆ ਜੀ, ਇਹਨਾਂ ਨੇ ਕੋਈ ਵੀ ਕੰਮ ਨਹੀਂ ਕੀਤਾ ਜੀ ਸਰਕਾਰ ਨੇ ਇਸ ਨੇ।
ਅੱਛਾ।
ਹਾਂਜੀ, ਤੇ ਨਾ ਕੋਈ ਸਕਾਲਰਸ਼ਿਪ ਦੇ ਵੇਖ ਲਓ ਜਾਂ ਕੋਈ ਬੱਚਿਆਂ ਨੂੰ ਫ੍ਰੀ ਦਿੰਦੇ ਸੀ ਕੋਈ ਸਕੂਲ ਵੱਲੋਂ, ਸਰਕਾਰ ਵੱਲੋਂ, ਉਹ ਵੀ ਨਹੀਂ ਮੈਨੂੰ ਲੱਗਦਾ ਨਹੀਂ ਦਿੰਦੇ ਜੀ। ਇੱਕ ਬਾਦਲ ਵੇਲੇ ਸਕੀਮ ਚੱਲੀ ਸੀ, ਛੋਟੇ ਬੱਚਿਆਂ ਨੂੰ ਸਾਈਕਲ ਦਿੰਦੇ ਸੀ, ਉਹ ਵੀ ਸਰਕਾਰ ਨੇ ਬੰਦ ਕਰਤੇ ਜੀ।
ਜੀ। ਜੀ।
ਹੁਣ ਤਾਂ ਕਿਸੇ ਨੂੰ ਵੀ ਸਕੂਲ ਨਹੀਂ ਅਹ, ਦਿੰਦੇ ਜੀ ਸਾਈਕਲ।